ਲਓ ਜੀ, ਆਪਾਂ ਆਏ ਹੋਏ ਆ Wolverhampton the city of Wolverhampton market ਦੇ ਵਿੱਚ, ਜਿੱਥੇ ਕਿ ਹਰ ਇੱਕ ਚੀਜ਼ ਤੁਹਾਨੂੰ ਮਿਲਦੀ ਆ। ਜਿੱਦਾਂ ਮੰਨ ਲਓ ਕਿ ਪੰਜਾਬੀ ਆਪਣੀਆਂ ਸਬਜ਼ੀ ਮੰਡੀਆਂ ਲੱਗਦੀਆਂ ਨੇ ਨਾ ਅਲੱਗ-ਅਲੱਗ ਸ਼ਹਿਰਾਂ 'ਚ, ਉੱਦਾਂ ਹੀ ਆ ਇਹ ਸਿਟੀ ਆਫ ਵੁਲਵਰਹੈਂਪਟਨ ਮਾਰਕੀਟ। ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਮਾਰਕੀਟ ਆ। ਪਹਿਲਾਂ ਦੇਖੋ ਕਬੂਤਰ। ਲਓ ਜੀ। ਆ ਲਓ ਜੀ, ਆਹ ਹੋ ਗਈ ਮਾਰਕੀਟ ਸ਼ੁਰੂ। ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਤੁਸੀਂ ਇੱਥੋਂ ਲੈ ਸਕਦੇ ਹੋ। ਕੱਪੜੇ, ਮਠਿਆਈਆਂ, ਸਬਜ਼ੀਆਂ, ਲੈਸਾਂ, ਵਾਹ ਵਾਹ, ਹਰ ਇੱਕ ਚੀਜ਼ ਆਪਣੇ ਪੰਜਾਬੀ ਸਟੋਰਾਂ ਵਾਂਗੂ ਨਾ। ਉਹ chicken and mutton, goat meat, fresh daily. ਲਓ ਜੀ, ਆਹ ਲੇਸਸ ਵਗੈਰਾ ਸੂਟਾਂ ਤੇ ਲਗਾਉਣ ਵਾਲੀਆਂ, ਬਿਲਕੁਲ ਹੀ ਜਿਵੇਂ ਪੰਜਾਬੀ ਮਾਰਕੀਟ ਆ। ਆਹ ਦੇਖੋ ਇੱਧਰ, ਆਹ ਵੈਜੀਟੇਬਲਸ ਆਪਣੀਆਂ। ਲਓ ਜੀ, ਮਿਰਚਾਂ ਦੇਖੋ, ਵਾਹ, ਹਾਂ, ਵਾਹ ਵਾਹ, ਮਿਰਚ। ਲਓ ਜੀ, 60 pence each. ਖੀਰੇ, ਸਾਰੀਆਂ ਸਬਜ਼ੀਆਂ, ਔਰੇਂਜ ਵਾਲੀ ਕੈਪਸੀਕਮ, ਵਾਹ। ਦੇਖੋ ਮਿਰਚ ਦਾ ਸਾਈਜ਼। Thank you.
हाँ जी, एक वो दे दो, लहसुन ਦੇ ਦਿਓ, ਗਾਰਲਿਕ, ਗਾਰਲਿਕ।
ਚੈਰੀ ਟੋਮੈਟੋ, ਬ੍ਰਿੰਜਲ, ਅਲੱਗ ਅਲੱਗ। ਐਵੋਕਾਡੋ ਜ਼ਿਆਦਾ ਹੈ ਇੱਥੇ। ਸਾਰੇ ਤਰ੍ਹਾਂ ਦੇ ਫਰੂਟਸ, ਬਨਾਨਾ, ਔਰੇਂਜ। ਇੱਧਰ ਆ ਗਿਆ ਆਪਣੇ ਕਿਚਨ ਦਾ ਸਮਾਨ, ਭਾਂਡੇ ਸਾਰੇ। ਕਾਫੀ ਵੱਡੀ ਮਾਰਕੀਟ ਆ ਇਹ।
ਆਹ ਦੇਖੋ ਸੈੱਟ ਵਗੈਰਾ ਕਿੰਨੇ ਪਿਆਰੇ ਆ। ਤੇ ਇੱਧਰ ਪਿਆਜ਼ ਆ, ਵਾਹ, ਪਿਆਜ਼ ਦੇਖੋ ਕਿੱਡਾ ਵੱਡਾ ਵੱਡਾ। ਵਾਓ, ਦੇਖੋ ਪਿਆਜ਼। ਬਾਕੀ ਤਾਂ ਚੀਜ਼ਾਂ ਸਿਮਿਲਰ ਹੀ ਨੇ ਸਾਰੀਆਂ। ਛੱਲੀਆਂ, ਆਲੂ, ਰੈੱਡ ਅਨੀਅਨ, ਕੈਬੇਜ, ਬੀਟਰੂਟ। ਪੂਰੀ ਮਾਰਕੀਟ ਬਣੀ ਹੋਈ ਹੈ ਇਹਨਾਂ ਚੀਜ਼ਾਂ ਦੀ। ਪੰਜਾਬੀ ਆਪਣੇ ਜ਼ਿਆਦਾ ਬੀਬੀਆਂ ਸੂਟ ਖਰੀਦਣ ਵਾਲੀਆਂ, ਪੂਰੇ ਸੂਟ ਖਰੀਦ ਹੋ ਰਹੇ ਨੇ। ਐਨ ਸਬਜ਼ੀਆਂ, ਵਧੀਆ ਮਾਰਕੀਟ ਹੈ ਜੀ। ਚਲੋ ਆਪਾਂ ਵੀ ਕਰਦੇ ਹਾਂ ਇੰਜੋਏ ਹੁਣ। ਆਪਾਂ ਵੀ ਨਾਲ ਹੀ ਸਬਜ਼ੀਆਂ ਖਰੀਦਣ ਆਏ ਹੋਏ ਆ ਤੇ ਸਬਜ਼ੀਆਂ ਖਰੀਦਦੇ ਆ, ਦੇਖਦੇ ਆ ਬਾਕੀ ਕੀ ਬਣਦਾ। ਇਦਾਂ ਹੀ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ।